ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਦੋਸਤੋ? ਸਾਰੇ ਠੀਕ ਠਾਕ ਹੋ? ਹਵਾ ਬਹੁਤ ਤੇਜ਼ ਚੱਲ ਰਹੀ ਹੈ, ਪਹਿਲਾਂ ਤੁਹਾਨੂੰ ਦੱਸਦਾ, ਬਹੁਤ ਜ਼ਿਆਦਾ ਹਵਾ ਤੇਜ਼ ਚੱਲ ਰਹੀ ਹੈ, ਠੰਡੀ ਠੰਡੀ ਹਵਾ। ਤੇ ਰਸਤਾ ਬਲੌਕ ਹੋਇਆ ਪਿਆ, ਨਿਕਲਣ ਨੂੰ ਵੀ ਜਗ੍ਹਾ ਨਹੀਂ। ਤੇ ਆਪਾਂ ਅੱਜ ਉਬਰ ਕਰਾਈ ਆ, ਹੁਣ ਚੱਲਿਆ। ਮੇਰਾ ਲਾਇਸੈਂਸ, ਡਰਾਈਵਿੰਗ ਲਾਈਸੰਸ ਖੋ ਗਿਆ ਪਰਸੋਂ। ਤੇ ਹੋਇਆ ਪਹਿਲੀ ਵਾਰ ਆ, ਜਿੱਦੇ ਮੈਂ ਪਹਿਲੀ ਵਾਰੀ ਪਰਸ ਦੇ ਵਿੱਚੋਂ ਕੱਢਿਆ ਲਾਇਸੈਂਸ, ਬੈਗ 'ਚ ਪਾਇਆ ਸੀ, ਕਿਉਂਕਿ ਮੈਂ ਟਿਕਟ ਹੋ ਗਈ ਸੀ ਕੰਪਨੀ ਦੀ, ਜਿਹੜੀ ਗੱਡੀ ਸੀ ਉਹ ਰੋਡ ਤੋਂ ਚੱਕ ਕੇ ਲੈ ਗਏ ਸੀ ਤੇ 400 ਡਾਲਰ ਮੈਨੂੰ ਪੇ ਕਰਨਾ ਪਿਆ ਉਹਦਾ। ਤੇ ਹੁਣ ਮੈਂ ਚੱਲਿਆ ਤੇ ਜਾ ਕੇ ਤੁਹਾਨੂੰ ਦੱਸਦਾ ਵੀ ਡਰਾਈਵਿੰਗ ਲਾਈਸੈਂਸ ਜਿੱਥੇ ਗੁੰਮ ਜੇ ਕਿੱਥੇ ਜਾਣਾ ਚਾਹੀਦਾ। ਤੁਹਾਨੂੰ ਮੈਂ ਦੋ ਲੋਕੇਸ਼ਨ ਦੱਸਦਾ, ਜਿਵੇਂ ਇੱਥੇ ਹੈਗਾ MPI, ਜਿਹੜਾ ਮੈਨੀਟੋਬਾ ਪਬਲਿਕ ਇੰਸ਼ੋਰੈਂਸ ਹੈ, ਉੱਥੇ ਤੁਸੀਂ ਕਰਾ ਸਕਦੇ ਹੋ। ਨਹੀਂ, ਜਿੰਨੇ ਵੀ ਆਟੋ ਪੈਕ ਹੈ, ਆਟੋ ਪੈਕ ਨੇ ਇੱਥੇ ਇੰਸ਼ੋਰੈਂਸ, ਕਿਤੇ ਵੀ ਵੈਸਟ ਇੰਸ਼ੋਰੈਂਸ ਹੋਇਆ, ਜਿੱਥੇ ਮੈਂ ਚੱਲਿਆ ਉਹ ਵੀ ਆਪਣਾ ਨੈਸ਼ਨਲ ਵੈਸਟ ਇੰਸ਼ੋਰੈਂਸ ਹੈ। ਉੱਥੇ ਜਾ ਕੇ ਆਪਾਂ ਤੁਹਾਨੂੰ ਦੱਸਦੇ ਹਾਂ ਕੀ ਪ੍ਰੋਸੀਜਰ ਹੈ, ਕਿ ਕਿੱਦਾਂ ਡਰਾਈਵਿੰਗ ਲਾਈਸੈਂਸ ਤੁਸੀਂ ਦੁਬਾਰਾ ਬਣਾ ਸਕਦੇ ਹੋ। ਤੇ ਹੁਣ ਮੇਰਾ ਇਹ 3 ਹਫ਼ਤਿਆਂ ਦੇ ਵਿੱਚ ਆਊਗਾ ਸ਼ਾਇਦ, ਮੇਬੀ 3-4 ਹਫ਼ਤਿਆਂ ਵਿੱਚ, ਪਰ ਆਪਾਂ ਨੂੰ ਟੈਂਪਰੇਰੀ ਸ਼ਾਇਦ ਉਹ ਦੇ ਦੇਣਗੇ। ਤੇ ਅੱਜ ਫੋਟੋ ਵਗੈਰਾ ਦੁਬਾਰੇ ਹੋਊਗੀ। ਤੇ ਇਹ ਬਹੁਤ ਹੀ ਇੰਪੋਰਟੈਂਟ ਡਾਕੂਮੈਂਟ ਹੈ, ਕਦੇ ਗਲਤੀ ਨਾ ਕਰਿਓ ਮੇਰੇ ਵੀਰੋ। ਮੈਥੋਂ ਤਾਂ ਅੱਜ ਗਲਤੀ ਹੋ ਗਈ, ਮੈਂ ਪਰਸ ਚੋਂ ਕੱਢ ਲਿਆ। ਸੋ ਹਮੇਸ਼ਾ ਆਪਣੇ ਪਰਸ ਵਿੱਚ ਹੀ ਰੱਖਿਓ। ਤੇ ਚੱਲਦੇ ਹਾਂ, ਉਬਰ ਕਰਾਈ ਹੋਈ ਹੈ, ਉਬਰ ਆਉਣ ਵਾਲੀ ਹੈ, ਵੇਟ ਕਰ ਰਿਹਾ ਮੈਂ ਉਬਰ ਦੀ। ਜਦੋਂ ਉਬਰ ਆਈ ਫਿਰ ਅੱਜ ਚੱਲਾਂਗੇ ਤੇ ਜਾ ਕੇ ਫਿਰ ਤੁਹਾਨੂੰ ਦੱਸਦਾ ਕੀ ਪ੍ਰੋਸੀਜਰ ਹੈ, ਕੀ ਨਹੀਂ। ਤੇ ਅੱਜ ਮੈਂ ਰਿਲੇਟਿਵਸ ਦੇ ਗਿਆ ਸੀ ਸਵੇਰੇ, ਉਹਨਾਂ ਦੇ ਆਪਣੇ ਮਤਲਬ ਪਾਠ ਦਾ ਭੋਗ ਪਿਆ, ਅਰਦਾਸ ਹੋਈ ਤੇ ਵਧੀਆ ਮੈਂ ਗਿਆ ਤੇ ਮੈਨੂੰ ਬਹੁਤ ਵਧੀਆ ਲੱਗਿਆ ਮਿਲ ਕੇ। ਤੇ ਬਾਕੀ ਚੱਲਦੇ ਆ ਫਿਰ ਕੀ ਬਣਦਾ। ਹਾਂਜੀ, ਉਹ ਸਾਹਮਣੇ ਆਪਾਂ ਆਟੋ ਪੈਕ 'ਚ ਜਾ ਆਏ ਤੇ ਆਹ ਉਹਨਾਂ ਨੇ ਆਪਾਂ ਨੂੰ ਟੈਂਪਰੇਰੀ ਦਿੱਤਾ, ਜਿਹੜਾ ਫਰਵਰੀ ਤੱਕ ਆਪਣਾ ਵੈਲਿਡ ਹੋਊਗਾ। ਤੇ ਜਿਹੜਾ ਆਪਣਾ ਓਰੀਜਨਲ ਹੈ ਉਹ 3 ਹਫ਼ਤਿਆਂ ਦੇ ਵਿੱਚ ਵਿੱਚ ਘਰੇ ਆ ਜਾਊਗਾ। ਇਹਨੇ 10 ਮੇਰੀ ਡਾਲਰ ਫੀਸ ਲੱਗ ਗਈ। ਤੇ ਬਾਕੀ ਗੱਲ ਇਹ ਹੈ ਕਿ ਆਪਣੇ ਡਰਾਈਵਿੰਗ ਲਾਈਸੈਂਸ ਨੂੰ ਸਾਂਭ ਕੇ ਰੱਖਿਆ ਕਰੋ ਵੀਰੇ, ਮੈਥੋਂ ਤਾਂ ਗਲਤੀ ਹੋਈ, ਤੁਸੀਂ ਨਾ ਕਰੋ। ਇਹ ਬਹੁਤ ਹੀ ਇੰਪੋਰਟੈਂਟ ਡਾਕੂਮੈਂਟ ਆ। ਪਰ ਹਾਂ, ਇੱਕ ਤੁਹਾਨੂੰ ਦੱਸਦਾ, ਇਹਦੇ ਵਿੱਚ DD number change ਹੋ ਕੇ ਆਊਗਾ, ਤਾਂ ਕਿ ਕੋਈ ਉਹ ਜਿਹੜਾ ਮਿਸਯੂਜ਼ ਨਾ ਹੋਵੇ ਜਿਹੜਾ ਮੇਰਾ ਪਹਿਲਾਂ ਡਿੱਗਿਆ ਹੋਇਆ। ਸਿਰਫ 5 ਮਿੰਟਾਂ ਦੇ ਵਿੱਚ ਮੇਰਾ ਲਾਇਸੈਂਸ ਬਣ ਗਿਆ। ਨਹੀਂ ਇੰਡੀਆ ਦਾ ਫਿਰ ਤੁਹਾਨੂੰ ਪਤਾ ਕਿੰਨਾ ਟਾਈਮ ਲੱਗਦਾ। ਇਹ ਲਾਇਸੈਂਸ ਬਣਾਉਣ ਦਾ ਪ੍ਰੋਸੀਜਰ ਹੈ। ਜੇ ਕਿਸੇ ਵੀਰ ਦਾ ਲੋਸਟ ਹੋਇਆ ਜਾਂ ਡਿੱਗਿਆ ਜਾਂ ਰਿਪਲੇਸ ਕਰਾਉਣਾ, ਤਾਂ ਤੁਸੀਂ ਨੀਅਰਲੀ ਆਪਣਾ ਆਟੋ ਪੈਕ ਸੈਂਟਰ ਭਰ ਕੇ ਗੂਗਲ ਮੈਪ ਤੇ ਤਾਂ ਤੁਸੀਂ ਜਾ ਸਕਦੇ ਹੋ, ਜਾਂ ਜਿੱਥੋਂ ਦੇ ਵੀ ਰਹਿਣੇ ਵਾਲੇ ਉੱਥੇ ਮੇਨ ਪਬਲਿਕ ਇੰਸ਼ੋਰੈਂਸ, ਉੱਥੇ ਤੁਸੀਂ ਜਾ ਕੇ ਆਪਣਾ ਅਪਲਾਈ ਕਰ ਸਕਦੇ ਹੋ। ਇਹ ਡਰਾਈਵਿੰਗ ਲਾਈਸੈਂਸ ਦਾ ਰਿਪਲੇਸ ਕਰਾਉਣ ਦਾ ਜਾਂ ਚੇਂਜ ਕਰਾਉਣ ਦਾ ਤਰੀਕਾ ਤੁਹਾਨੂੰ ਅੱਜ ਦੱਸਿਆ। ਜੇ ਵਧੀਆ ਲੱਗਿਆ ਤਾਂ ਵੀਡੀਓ ਨੂੰ ਸਬਸਕ੍ਰਾਈਬ ਕਰਿਓ, ਚੈਨਲ ਨੂੰ ਲਾਈਕ ਕਰਿਓ। ਧੰਨਵਾਦ।